ਚੌਲ ਰੋਲੇ ਤੁਸੀਂ ਸੈਲਰਾਂ ਜਾਂਦੇ ਰਹੇ, ਸਾਡੀ ਲੁੱਟ ਹੋਈ 4-4 ਕਿਲੋ ਕਾਟ ਕੱਟੀ ਗਈ ਸਾਡੀ ਤੁਹਾਡੇ ਬੈਠਿਆਂ ਤੋਂ, ਤੁਸੀਂ ਮੂੰਹ ਨਹੀਂ ਖੋਲ੍ਹਿਆ।
ਹਾਂ, ਕਿਹਦੀ ਕਾਰਡ ਕੱਟੀ ਗਈ?
ਸਾਡੀ ਜ਼ਿਮੀਂਦਾਰ ਸਾਰਿਆਂ ਦੀ ਵੇਚੀ।
ਕੱਟੀ ਗਈ ਹੈ।
ਮੈਂ ਕਹਿੰਦਾ ਯਾਰ ਕਮਾਲ ਕਰੀ ਰਿਹਾ ਬੁੱਧੂ ਕਮਰੇ, 4-4 ਕਿਲੋ ਕਾਟ ਤੇ ਸਰਪੰਚ ਸਾਹਿਬ। ਫਿਰ ਦੂਜੀ ਗੱਲ ਸੁਣੋ, ਇਹਨਾਂ ਨੇ ਢੂਹੀ ਨਹੀਂ ਮਾਰੀ ਮੰਡੀਆਂ 'ਚ, ਕਿਸੇ ਨੂੰ ਪੁੱਛਿਆ ਨਹੀਂ ਕਿਵੇਂ ਕਿਸਾਨ ਰੋਲੇ ਆ ਇਹਨਾਂ ਨੇ। ਸਭ ਤੋਂ ਮਾੜੀ ਸਰਕਾਰ ਤੁਸੀਂ ਆ ਨਿਬੜੇ, 60 ਸਾਲ ਹੋ ਗਏ ਜ਼ਿਮੀਂਦਾਰ ਇੰਨਾ ਲੰਮਾ ਇੱਕ ਮਹੀਨਾ ਕਿਸੇ ਸਰਕਾਰ ਨੇ ਨਹੀਂ ਬਹਾਇਆ ਜਿਹੜਾ ਤੁਸੀਂ ਸਾਡੇ ਨਾਲ ਕੁੱਤੇ ਖਾਣੀ ਕਰੀ ਹੈ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਚਲਾਈ ਜਾ ਰਹੀ ਹੈ। ਇਸ ਦੌਰਾਨ ਪੰਜਾਬ ਦੇ ਕਿਸਾਨਾਂ ਵੱਲੋਂ ਆਮ ਆਦਮੀ ਪਾਰਟੀ ਦੇ MLA ਅਤੇ ਮੰਤਰੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਉਦਘਾਟਨੀ ਸਮਾਰੋਹ ਵਿੱਚ ਰੋਕ ਕੇ ਸਵਾਲ ਜਵਾਬ ਕੀਤੇ ਜਾ ਰਹੇ ਹਨ ਅਤੇ ਇਸੇ ਦੌਰਾਨ ਹੀ ਹੁਣ ਜਗਸੀਰ ਸਿੰਘ ਭੁੱਚੋ ਮੰਡੀ ਦੇ MLA ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਹੈ। ਉਹਨਾਂ ਨੂੰ ਕਿਸਾਨਾਂ ਵੱਲੋਂ ਤਿੱਖੇ ਸਵਾਲ ਜਵਾਬ ਕੀਤੇ ਗਏ ਹਨ। ਇਸ ਦੀ ਵੀਡੀਓ ਵੀ ਸਾਹਮਣੇ ਆਈ ਹੈ।
ਦੂਜਾ ਸਵਾਲ ਸਾਡਾ ਇਹ ਆ, ਬੁੜੀਆਂ ਦਾ ਹਜ਼ਾਰ ਹਜ਼ਾਰ ਰੁਪਇਆ ਕਰਿਆ ਸੀ, 3 ਸਾਲ ਬੀਤ ਕੇ ਦੁੱਕੀ ਨਹੀਂ ਦਿੱਤੀ।
ਹਾਂ ਹਾਂ,
ਹਰੇ ਸਾਨੂੰ ਕੋਈ ਜੋ ਸਵਾਲ ਕਰੀਏ ਨਾ ਕਿਹਨੂੰ ਕਰੀਏ?
ਉਹ ਯਾਰ ਇੱਕ ਮਿੰਟ ਵੀ, ਜਦੋਂ ਖਜ਼ਾਨਾ ਖਾਲੀ ਕਰ ਗਈ ਸਾਰੀ ਸਰਕਾਰ।
ਹਾਂਜੀ, ਤੇ ਫਿਰ ਤੁਸੀਂ ਵਾਅਦਾ ਕਿਉਂ ਕਰਿਆ?
ਇੱਕ ਮਿੰਟ, ਵਾਅਦਾ ਤਾਂ ਹੁਣ ਹੁੰਦਾ ਹੀ ਹੈ, ਵਾਅਦਾ ਹੁਣ ਕੀ ਕਰਦੇ ਆ?
ਨਹੀਂ, ਜਦੋਂ ਖਜ਼ਾਨਾ ਖਾਲੀ ਆ ਵਾਅਦਾ ਕਾਹਦਾ ਕਰਦੇ ਹੋ?
ਅਸੀਂ ਦੇਵਾਂਗੇ, ਦੇਵਾਂਗੇ, ਵਾਅਦਾ ਪੂਰਾ ਕਰਾਂਗੇ
ਪੂਰਾ ਕਰਾਂਗੇ ਜੀ, ਉਹ ਕਰਾਂਗੇ, ਪੂਰਾ ਕਰਾਂਗੇ ਜੀ,
ਨਹੀਂ, ਜਦੋਂ
ਅਸੀਂ।
ਸਮਾਂ ਤਾਂ ਲੱਗਦਾ ਹੀ ਹੁੰਦਾ ਹੈ।
ਮਾਨ ਸਾਹਿਬ ਨੇ ਇਹ ਕਹਿਤਾ ਵੀ 1100 ਦੇ ਦੇਂਗੇ, ਜਿਹੜਾ ਲੇਟ ਹੈ, ਲੇਟ ਕਰਕੇ ਕਹਿੰਦਾ 1000 ਦੀ ਬਜਾਏ 1100 ਦੇ ਦੇਂਗੇ। ਮਾਨ ਸਾਹਿਬ ਨੇ ਇਹੀ ਗੱਲ ਕਹਿਤੀ। ਹਾਂ
ਤੀਜਾ ਸਾਡੇ ਚੌਲ ਰੋਲੇ, ਤੁਸੀਂ ਸੈਲਰਾਂ ਜਾਂਦੇ ਰਹੇ, ਸਾਡੀ ਲੁੱਟ ਹੋਈ 4-4 ਕਿਲੋ ਕਾਟ ਕੱਟੀ ਗਈ ਸਾਡੀ ਤੁਹਾਡੇ ਬੈਠਿਆਂ ਤੋਂ, ਤੁਸੀਂ ਮੂੰਹ ਨਹੀਂ ਖੋਲ੍ਹਿਆ।
ਹਾਂ, ਕਿਹਦੀ ਕਾਰਡ ਕੱਟੀ ਗਈ?
ਸਾਡੀ ਜ਼ਿਮੀਂਦਾਰ ਸਾਰਿਆਂ ਦੀ ਵੇਚੀ।
ਕੱਟੀ ਗਈ ਹੈ।
ਮੈਂ ਕਹਿੰਦਾ ਯਾਰ ਕਮਾਲ ਕਰੀ ਰਿਹਾ ਬੁੱਧੂ ਕਮਰੇ, 4-4 ਕਿਲੋ ਕਾਟ ਤੇ ਸਰਪੰਚ ਸਾਹਿਬ। ਫਿਰ ਦੂਜੀ ਗੱਲ ਸੁਣੋ, ਇਹਨਾਂ ਨੇ ਢੂਹੀ ਨਹੀਂ ਮਾਰੀ ਮੰਡੀਆਂ 'ਚ, ਕਿਸੇ ਨੂੰ ਪੁੱਛਿਆ ਨਹੀਂ ਕਿਵੇਂ ਕਿਸਾਨ ਰੋਲੇ ਆ ਇਹਨਾਂ ਨੇ। ਸਭ ਤੋਂ ਮਾੜੀ ਸਰਕਾਰ ਤੁਸੀਂ ਆ ਨਿਬੜੇ, 60 ਸਾਲ ਹੋ ਗਏ ਜ਼ਿਮੀਂਦਾਰ ਇੰਨਾ ਲੰਮਾ ਇੱਕ ਮਹੀਨਾ ਕਿਸੇ ਸਰਕਾਰ ਨੇ ਨਹੀਂ ਬਹਾਇਆ ਜਿਹੜਾ ਤੁਸੀਂ ਸਾਡੇ ਨਾਲ ਕੁੱਤੇ ਖਾਣੀ ਕਰੀ ਹੈ।
ਠੀਕ ਹੈ।
ਫਿਰ ਉਹ ਹਾਈ ਸਕੂਲਾਂ ਦੀ ਗੱਲ ਕਰਦੇ ਹੋ, ਉਹ 44 13 ਦਿਨਾਂ ਦੀ ਬੱਚੀ ਜੇਲ੍ਹ ਚੜਾਈ, ਉਹਨਾਂ ਦਾ ਕਸੂਰ ਵੀ ਉਹਨਾਂ ਉਹ ਨੌਕਰੀਆਂ ਤੇ ਲੱਗੇ ਵੇ, 40 ਲੱਖ ਰੁਪਇਆ ਆਉਂਦਾ ਉਹਨਾਂ।
ਹੂੰ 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 ਹੂੰ। ਇਹ ਗੱਲ ਮੈਂ ਕਹਿੰਦਾ ਵੀ ਮੈਨੇਜਮੈਂਟ ਦੀ ਮਾੜੀ ਗੱਲ, ਇਹ ਤਾਂ ਮੈਂ ਕਹਿੰਦਾ ਵੀ ਉਹ ਨਹੀਂ, ਇੱਕ ਮਿੰਟ, ਸਰਕਾਰ ਉਹ ਸਰਕਾਰੀ ਥੋੜਾ, ਉਹ ਅੱਧ ਸਰਕਾਰੀ ਹੈ ਸਕੂਲ ਉਹ।
ਮਾੜੀ ਤੇ ਮਾੜੀ ਕਹੇ ਤੋਂ ਕੋਈ ਕਾਰਵਾਈ ਵੀ ਕਰੋ, ਮਾੜੀ ਕਹੇ ਤੋਂ ਕਿਵੇਂ ਸਰੂ? ਅੱਧ ਸਰਕਾਰੀ ਹੈ, ਉਹਨਾਂ ਦੀਆਂ 8-8 ਮਹੀਨਿਆਂ ਦੀਆਂ ਤਨਖਾਹਾਂ ਠੇਕੇਦਾਰ ਖਾਈ ਜਾਂਦਾ ਹੈ ਗੁਰਮੇਲ।
ਹਾਂ, ਫਿਰ ਉਹਨਾਂ ਨੇ ਨਹੀਂ, ਇਹ ਤਾਂ ਮੇਰੀ ਗੱਲ ਸੁਣੋ, ਇਹ ਮੈਨੇਜਮੈਂਟ ਨੇ ਦੇਖਣਾ ਹੁੰਦਾ ਫਿਰ।
ਨਹੀਂ, ਮੈਨੇਜਮੈਂਟ ਦਾ ਤੁਸੀਂ ਕਾਹਦੀ ਖਾਤਰ ਬਣੇ ਹੋ?
ਤੁਹਾਡਾ ਉੱਥੇ ਜਿਹੜਾ ਹੈਗਾ ਜਾਇਜ਼ ਹੈ, ਤੁਹਾਡਾ ਜਾਇਜ਼ ਹੈ ਯਾਰ,
ਸਰਕਾਰ ਕਿੱਥੇ ਹੈ? ਜਦੋਂ ਤੁਸੀਂ ਮੈਨੇਜਮੈਂਟ ਤੁਸੀਂ ਤਾਂ ਫੇਰ ਖਤਮ ਹੋ ਤੇ ਤੁਹਾਡਾ ਕੀ ਫਾਇਦਾ?
ਤੁਹਾਡਾ ਜਾਇਜ਼ ਹੈ ਇਹ ਕੰਮ। ਤੂੰ ਗਾਹਾਂ ਵਾਲਾ ਕਰ ਦੇਣ, ਅਸੀਂ ਗੱਲ ਗਾਹਾਂ।
ਹਾਂ, ਗਾਹਾਂ ਵਾਲੇ
ਗਾਹਲਾ ਹੁਣ ਮੈਂ ਕਰਦਾ ਜੀ। ਆਹ ਖੜਾ, ਇਹਦੇ ਕੋਲੇ ਵੀ ਗਿਆ ਸੀ ਇੰਚਾਰਜ ਸਾਹਿਬ।
ਇਹਨਾਂ ਦਾ ਜਵਾਬ ਦਿਓ।
ਹਾਂ।
ਚਿੱਟੇ ਦਾ ਅੱਜ ਤੱਕ ਕੀ ਕਰਿਆ ਤੁਸੀਂ? ਆਹ ਖੜਾ, ਇਹਦੇ ਕੋਲੇ ਵੀ ਮੈਂ ਜਾਇਆ ਆ,
ਜੇ ਹੁਣ ਨਹੀਂ ਚਿੱਟੇ ਦਾ ਹੱਲ ਹੋ ਰਿਹਾ, ਫੇਰ ਨਹੀਂ ਹੋ ਰਿਹਾ।
ਨਹੀਂ ਯਾਰ, ਖੜ ਜਾਓ, ਗੱਲ ਕਰਨ ਦਿਓ, ਸਵਾਲ ਕਰਨ ਦਿਓ, ਐ ਨਹੀਂ
ਇਹਦੇ ਕੋਲੇ ਵੀ ਜਾਇਆ ਆ ਬੰਦਾ, ਉੱਥੇ ਨਿਸ਼ਾਨੀ ਨਹੀਂ ਸੀ, ਮੈਂ ਗਿਆ।
ਸਵਾਲ।
ਕੋਈ ਸਾਨੂੰ ਡਰ ਨਹੀਂ ਇਹਨਾਂ।